ਯਾਨਾ ਮਿਕਰ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਵੱਲੋਂ ਹਰ ਪੇੜਤਾ ਪਰਵਾਸੀ ਮਸਦੂਰਾ ਅਤੇ ਗੁੱਜਰ ਪਾਈਚਾਰੇ ਨੂੰ ਲੰਗਰ ਤਿਆਰ ਕਰਕੇ ਵੰਡਿਆ ਅਤੇ ਤਰਪਾਲਾ ਵੰਡੀਆਂ ਗਈਆਂ ਇਸ ਮੌਕੇ ਸੰਸਥਾ ਦੇ ਸੇਵਾਦਾਰ ਸਿੰਦਰ ਸਿੰਘ ਰਾਜਾ ਆਦਮਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਹਰ ਪੇੜਤਾ ਦੀ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਵੱਲੋਂ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ ਉਹਨਾਂ ਦੱਸਿਆ ਕਿ ਫੈਡਰੇਸ਼ਨ ਆਦਮਪੁਰ ਵੱਲੋਂ ਪਰ ਪੇੜਦਾਂ ਦੇ ਇਲਾਕੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਰਾਤ ਸਮੱਗਰੀ ਭੇਜੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਮੁਖਲਿਆਣਾ ਵਿਖੇ ਪ੍ਰਵਾਸੀ ਮਜ਼ਦੂਰਾ ਅਤੇ ਗੁਜਰਤਪਾ ਇਛਾਰੇ ਨੂੰ ਲੰਗਰ, ਤਰਪਾਲਾ ਅਤੇ ਖਾਣ-ਪੀਣ ਦੀ ਸਮੱਗਰੀ ਵੰਡੀ ਗਈ। ਉਹਨਾਂ ਦੱਸਿਆ ਕਿ ਪਾੜੀ ਵੜਖਾ ਹੋਣ ਕਾਰਨ ਕਈ ਵਿਅਕਤੀ ਬਿਮਾਰ ਹੋਏ ਹਨ ਅਤੇ ਬਹੁਤ ਜਲਦੀ ਹੀ ਪਿੰਡ ਮੁਖਲਿਆਣਾ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਹੁਸ਼ਿਆਰਪੁਰ ਹਲਕਾ ਜੱਬੇਵਾਲ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਹਰ ਪੀੜਤਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ ਉਹਨਾਂ ਦੱਸਿਆ ਕਿ ਹਰ ਪੀੜਤਾ ਦੀ ਲਗਾਤਾਰ ਸ਼ੁਕਰਾਨਾ ਫੈਡਰੇਸ਼ਨ ਆਧਮਪੁਰ ਦੀ ਟੀਮ ਵਾਖਾਵਾਖੇ ਇਲਾਕਿਆਂ ਵਿੱਚ ਜਾ ਕੇ ਲੋੜਵੰਦ ਵਿਅਕਤੀਆਂ ਨੂੰ ਲੰਗਰ ਤਰਪਾਲਾਂ ਤੇ ਹੋਰ ਖਾਣ ਪੀਣ ਦੀ ਸਮਗਰੀ ਮੁਹੱਈਆ ਕਰਵਾਈ ਜਾ ਰਹੀ ਹੈ ਇਸ ਮੌਕੇ ਪਿੰਡ ਵਾਸੀਆਂ ਨੇ ਸੰਸਦ ਦੇ ਸੇਵਾਦਾਰ ਸਤਸਿੰਦਰ ਸਿੰਘ ਰਾਜਾ ਆਧਮਪੁਰ ਦਾ ਰਾਹਤ ਸਮਗਰੀ ਦੇਣ ਤੇ ਧੰਨਵਾਦ ਕੀਤਾ ਕੈਮਰਾਮੈਨ ਮਨਿੰਦਰ ਸਿੰਘ ਸਾਨੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭਗੜਨੀ ਦੀ ਵਿਸ਼ੇਸ਼ ਰਿਪੋਰਟ ਧੰਨਵਾਦ ਸ਼ੁਕਰਾਨਾ ਸ਼ੁਕਰਾਨਾ ਫਾਊਂਡੇਸ਼ਨ ਸਾਡੀ ਬਹੁਤ ਸ਼ੁਕਰਾਨਾ ਤੁਹਾਡਾ ਭਾਈ ਬਹੁਤ ਧੰਨਵਾਦ ਤੁਹਾਡੇ ਜੀ ਤੁਸੀਂ ਆਏ ਯਾਰ ਸਾਡੀ ਦੇਖਭਾਲ ਕੀਤੀ ਤੁਸੀਂ ਉਹ ਹੱਥ ਬਣ ਕੇ ਬੈਂਚ ਕਰਦੇ ਤੁਹਾਡੇ ਦੇ ਜੀ ਲੰਗਰ ਬਜਾਇਆ ਸਾਨੂੰ ਖਾਣ ਪੀਣ ਦੇ ਤੱਕ ਸੀ ਆ ਸਾਡੇ ਦੇ ਬੱਚਿਆਂ ਦੇ ਬਹੁਤ ਹਾਲ ਪੂਰੀ ਹੋ ਤਾ ਸਾਡੇ ਆਪਣੇ ਆਪ ਸਾਡੇ ਆਪਣੇ ਆਪੂ ਦਾ ਬਹੁਤ ਹਾਲ ਹੋ ਗਿਆ ਸਾਡੇ 10 ਘਰ ਰਹਿਸਤੇ ਸਾਰੇ 10 ਘਰਾਂ ਦੇ ਇੰਨੇ ਮਰੀਜ਼ ਓਖੇ ਹੋਏ ਪਏ ਖਾਣ ਪੀਣ ਤੋਂ ਸਾਨੂੰ ਬਹੁਤ ਤੰਗਿਆ ਗਿਆ ਸਾਡੇ ਪਸ਼ੂ ਪੂਸਾਂ ਬਹੁਤ ਨਸਾਰ ਹੋ ਗਿਆ ਪਾਣੀ ਇੰਨਾ ਚੜ ਗਿਆ ਬਹੁਤ ਮਜਬੂਰ ਆ ਸੀ ਸਾਡੀ ਕਿਸੇ ਪੁੱਛ ਪੜਤਾਲ ਨਹੀਂ ਕੀਤੀ ਨਾ ਪਿੰਡ ਵਾਲਿਆਂ ਨੇ ਕੀਤੀ ਨਾ ਕਿਸੇ ਨੇ ਅਸੀਂ ਬਹੁਤ ਤੰਗ ਹੈ ਮਜਬੂਰ ਆ ਸਾਡੇ ਪਸ਼ੂ ਪੂਸਾਂ ਮਰ ਮੋਰ ਕੇ ਪਸ਼ੂ ਪੱਠੇ ਪੁੱਠੇ ਬਹੁਤ ਸਾਨੂੰ ਤੰਗੀ ਹੈ ਭਾਈ ਸੋਨੂ ਸਾਡੇ ਨਾਲ ਪਿੰਡ ਦਾ ਬੰਦਾ ਮੋਤ ਮਾਰ ਤੋ ਪੰਜਾਬ ਸਰਕਾਰ ਕੋਲੋਂ ਜਾਂ ਹੋਰ ਕੋਈ ਨੁਮਾਇੰਦਾ ਆਇਆ ਤੁਹਾਨੂੰ ਹਾਲ ਚਿਰ ਪੁੱਛਿਆ ਨਹੀਂ ਆ ਸਾਡੇ ਕੋ ਕੋਈ ਨਹੀਂ ਕਿਸੇ ਨੇ ਸਾਨੂੰ ਕੁਝ ਬਦਾਲੀ ਦਾ ਦੇਖ ਲੋ ਰਸਤੇ ਟੁੱਟੇ ਬੇਸਾਰੇ ਆ ਦੇਖ ਲੋ ਇੱਧਰ ਅੱਗੇ ਪਿਛੇ ਲੰਘਣ ਦੀ ਕੋਈ ਸਮੱਸਿਆ ਹੀ ਸਾਨੂੰ ਕੋਈ ਨਹੀਂ ਘਰਾਂ ਵਿੱਚ ਦੇਖ ਲੋ ਜਾਲ ਘਰਾਂ 'ਚ ਪਾਣੀ ਭੜਿਆ ਸਾਡੇ